i'm is to My, oh my ਦੇ ਲੇ ਗੇ ਆਂਗੇ ਮੇਰੀ ਟੋਪਰੀ ਤੇ ਬਗਾਨ ਅਸੀਂ 22 ਤਰੀਕ ਨੂੰ ਦਿਨ ਸੋਮਵਾਰ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਸਾਰੇ ਵੀਰ ਭਰਾ ਇਕੱਠੇ ਹੋ ਕੇ ਉਹ ਦਿਨ ਅਸੀਂ ਲੰਗਰ ਦਾ ਪ੍ਰੋਗਰਾਮ ਰੱਖਿਆ ਹੈ ਅੱਜ ਅਸੀਂ ਦੀਏ ਡਿਸਟ੍ਰਿਬਿਊਸ਼ਨ ਕਰ ਰਹੇ ਆ ਜਿਹਦੇ ਵਿੱਚ ਇੱਕ ਬਾਕਸ ਹੈ ਉਸ ਬਾਕਸ ਦੇ ਵਿੱਚ 11 دیے ਆ ਨਾਲ ਵਟ्टी ਆ ਨਾਲ ਤੇਲ ਆ ਨਾਲ ਮਾਚਿਸ ਅਸੀਂ ਇਹ ਸਾਰੇ ਦੁਕਾਨਦਾਰਾਂ ਨੂੰ ਦੇ ਰਹੇ ਆ ਉਸ ਦਿਨ ਅਸੀਂ ਰਲ ਕੇ 27 ਤਰੀਕ ਨੂੰ ਸ਼ਾਮ ਨੂੰ 7 ਵਜੇ ਇਹ ਦੀਵਾਲੀ ਮਨਾਣੀ ਆ ਔਰ ਸਾਰੇ ਦਿਨ ਲੰਗਰ ਦਾ ਪ੍ਰੋਗਰਾਮ ਆ ਫਿਰ 5 ਤੋਂ 8 ਸੰਗੀਤਨ ਆ ਇਹ ਪ੍ਰਭੂ ਲੱਲਾ ਜਿਹੜੇ ਦੁਬਾਰਾ RAM ji ਸਾਡੇ ਜਿੱਥੇ ਉਹਨਾਂ ਦੀ ਸਥਾਪਨਾ ਉਸ ਦਿਨ ਜਿਹੜਾ ਦਿਵਸ ਆ ਉਸ ਉਪਲਕਸ਼ ਦੇ ਵਿੱਚ ਅਸੀਂ ਮਨਾ ਰਹੇ ਆ ਅਸੀਂ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ 500 ਸਾਲ ਦਾ ਸੁਪਨਾ ਪੂਰਾ ਕੀਤਾ ਜਿਹੜੀ ਹੈ ਆਪਣਾ ਦੀਵੇ ਦੀ ਡਿਸਟ੍ਰਿਬਿਊਸ਼ਨ ਹੋ ਰਹੀ ਹੈ ਐ ਨੈਹਰੂ ਸ਼ੋਪਿੰਗ ਕੰਪਲੈਕਸ ਤੇ ਅਮਰਸਥਰ ਕੰਪਿਊਟਰ ਐਸੋਸੀਏਸ਼ਨ ਵੱਲੋਂ 22 ਤਰੀਕ ਦੇ ਉਪਲਬਖਸ਼ ਦੇ ਵਿੱਚ ਜਿਹੜੀ 22 ਤਰੀਕ ਨੂੰ ਰਾਮ ਲਲਾ ਦਾ ਜੋ ਸਟਾਪ ਹੋ ਰਹੀ ਹੈ ਪ੍ਰਾਣ ਪ੍ਰਤੀਸ਼ਟਾ ਹੋ ਰਹੀ ਹੈ ਉਸ ਉਪਲਬਖਸ਼ ਦੇ ਵਿੱਚ ਅਸੀਂ ਸਾਰੇ ਮਿਲ ਕੇ 22 ਤਰੀਕ ਨੂੰ ਦੀਵਾਲੀ ਮਨਾ ਰਹੇ ਹਾਂ ਔਰ 22 ਤਰੀਕ ਨੂੰ ਨੈਹਰੂ ਸ਼ੋਪਿੰਗ ਕੰਪਲੈਕਸ ਦੇ ਵਿੱਚ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ आठ बजे तक सवेरे लंगर चलेगा अटूट लंगर चलेगा शामी पाँच तो आठ बजे तक संकीर्तन होएगा उस तो बाद आतिशबाजी होएगी और प्रभु श्री राम का गुणगान होएगा